ਸਸ਼ੁਕਾਲ ਕਲਿਆਣ ਟੀਵੀ ਪੰਜਾਬ ਦੇਖ ਰਹੇ ਤੁਸੀਂ ਤੇ ਬਠਿੰਡਾ ਸ਼ਹਿਰ ਦਾ ਬੱਸ ਸਟੈਂਡ ਜਿਸ ਨੂੰ ਲੈ ਕੇ ਲਗਾਤਾਰ ਹੀ ਹੁਣ ਸੰਘਰਸ਼ ਚੱਲਦਾ ਆ ਰਿਹਾ ਇੱਕ ਪਾਸੇ ਉਹ ਲੋਕ ਨੇ ਜੋ ਵਿਰੋਧ ਕਰ ਰਹੇ ਨੇ ਜੋ ਕਹਿੰਦੇ ਨੇ ਕਿ ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ ਜਿਨ੍ਹਾਂ ਵੱਲੋਂ ਲਗਾਤਾਰ ਅੰਬੇਦਕਰ ਪਾਰਕ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਦੂਜੇ ਪਾਸੇ ਦੂਸਰੇ ਧੜੇ ਦੇ ਵੱਲੋਂ ਅੱਜ ਚਿਲਡਰਨ ਪਾਰਕ ਦੇ ਵਿੱਚ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਬੱਸ ਸਟੈਂਡ ਮਲੂ ਟੋੜਤੇ ਜਾਣਾ ਚਾਹੀਦਾ ਸੰਘਰਸ਼ ਕਮੇਟੀ ਦੇ ਵੱਲੋਂ ਚਲ ਰਹੇ ਧਰਨੇ ਦੇ ਵਿੱਚ ਬਠਿੰਡਾ ਦੇ ਮੇਰ ਪਦਮਜੀਤ ਸਿੰਘ ਮਹਿਤਾ ਤੇ ਉਹਨਾਂ ਦੇ ਪਿਤਾ ਅਮਰਜੀਤ ਸਿੰਘ ਮਹਿਤਾ ਧਰਨੇ ਦੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਦੋਨਾਂ ਦੇ ਵੱਲੋਂ ਧਰਨਾਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਸੋਮਵਾਰ ਨੂੰ ਡਿਪਟੀ ਕਮਿਸ਼ਨਰ ਬਟਿੰਡਾ ਦੇ ਐਕਸ਼ਨ ਕਮੇਟੀ ਦੀ ਮੀਟਿੰਗ ਕਰਾਉਣਗੇ ਤੇ ਉਸ ਤੋਂ ਬਾਅਦ ਗੱਲ ਨਾ ਬਣੀ ਤਾਂ ਲੋਕਲ ਬਾਡੀ ਮਨਿਸਟਰ ਦੇ ਨਾਲ ਤੇ ਅਗਰ ਫਿਰ ਵੀ ਗੱਲ ਨਾ ਬਣੀ ਤਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਵੀ ਸਮਾ ਲੈ ਕੇ ਮੀਟਿੰਗ ਕਰਾਉਣ ਦੀ ਕੋਸ਼ਿਸ਼ ਕਰਨਗੇ ਨਾਲ ਹੀ ਉਹਨਾਂ ਵੱਲੋਂ ਧਰਨਾਕਾਰੀਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਧਰਨਾ ਖਤਮ ਕੀਤਾ ਜਾਵੇ ਦੂਜੇ ਪਾਸੇ ਐਕਸ਼ਨ ਕਮੇਟੀ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਸਾਨੂੰ ਰੋਸਾ ਨਹੀਂ ਦਿੱਤਾ ਜਾਂਦਾ ਕਿ ਬੱਸ ਸਟੈਂਡ ਮਲੂਹ ਰੋੜ ਤੇ ਨਹੀਂ ਜਾਵੇਗਾ 19 ਦਿਨ ਸਾਡੇ ਵੱਲੋਂ ਦਰਨਾ ਨਹੀਂ ਚੁਕਿਆ ਜਾਵੇਗਾ ਅਮਰਜੀਤ ਮਹਿਤਾ ਦੇ ਵੱਲੋਂ ਐਕਸ਼ਨ ਕਮੇਟੀ ਦੇ ਦਰਨੇ ਦੇ ਵਿੱਚ ਸ਼ਮੂਲੀਅਤ ਕਰਨ ਦਾ ਨਾਅਰ ਚਹਿਰ ਦੇ ਵਿੱਚ ਸਿਰਫ ਚਰਚਾ ਹੀ ਨਿਛੜ ਗਈ ਸਗੋ ਇਸ ਨੂੰ ਲੈ ਕੇ ਹੁਣ ਦੋ ਧੜਿਆਂ ਦੇ ਵਿੱਚ ਲੋਕ ਨਜ਼ਰ ਆ ਰਹੇ ਨੇ ਕਿਉਂਕਿ ਐਕਸ਼ਨ ਕਮੇਟੀ ਦੇ ਮੈਂਬਰਾਂ ਵੱਲੋਂ ਮਾਈਕ ਤੇ ਬੋਲਦਿਆ ਕਿਹਾ ਗਿਆ ਕਿ ਜੋ ਵਿਅਕਤੀ ਐਮਐਲਏ ਦਵਾਈ ਹੋਈ ਟਿਕਟ ਕਟਵਾ ਸਕਦਾ ਉਸ ਦੀ ਪਾਵਰ ਐਮਐਲਏ ਤੋਂ ਵਿਜ਼ਾ ਦਾ ਤੇ ਇਸ ਦੇ ਲਈ ਤੁਸੀਂ ਬਸ ਅੱਡੇ ਦੇ ਮੁੱਦੇ ਤੇ ਰੋਕ ਲਾ ਸਕਦੇ ਹੋ ਦੂਜੇ ਪਾਸੇ ਅਮਰਜੀਤ ਮਹਿਤਾ ਦੇ ਵੱਲੋਂ ਬਸ ਸਟੈਂਡ ਬਾਹਰ ਲੈ ਕੇ ਜਾਣ ਦੇ ਮੁੱਦੇ ਤੇ ਕੋਈ ਵੀ ਸਪਸ਼ਟ ਸਟੈਂਡ ਨਹੀਂ ਦਿੱਤਾ ਗਿਆ ਜਿਵੇਂ ਕਿ ਐਮ.ਐਲ.ਏ ਜਗਰੂਪ ਸਿੰਘ ਗਿੱਲ ਦੇ ਵੱਲੋਂ ਲਗਾਤਾਰ ਬਸ ਸਟੈਂਡ ਮਲੂ ਰੋਡ ਤੇ ਲੈ ਜਾਣ ਦਾ ਸਮਰਥਨ ਕੀਤਾ ਜਾ ਰਿਹਾ ਤੇ ਲੋਕਾਂ ਦੇ ਵਿੱਚ ਇਸ ਬਸ ਸਟੈਂਡ ਨੂੰ ਲੈ ਕੇ ਲਗਾਤਾਰ ਚਰਚਾ ਚੜੀ ਹੋਈ ਹੈ ਇਹ ਮੁੱਦਾ ਜਗਰੂਪ ਗਿੱਲ ਵਰਸਸ ਅਮਰਜੀਤ ਮਹਿਤਾ ਬਣਦਾ ਜਾ ਰਿਹਾ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਗਰੂਪ ਸਿੰਘ ਗਿੱਲ ਉਸ ਬਸ ਸਟੈਂਡ ਨੂੰ ਮਲੂ ਰੋਡ ਤੇ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੁੰਦੇ ਨੇ ਇਹ ਐਕਸ਼ਨ ਕਮੇਟੀ ਦੇ ਮੈਂਬਰਾਂ ਦੀ ਕਹਿਣ ਮੁਤਾਬਕ ਅਮਰਜੀਤ ਮਹਿਤਾ ਦੇ ਕੋਲ ਪਾਵਰ ਜ਼ਿਆਦਾ ਹੈ ਇਹ ਹੀ ਆਉਣ ਵਾਲੇ ਸਮੇਂ ਦੇ ਵਿੱਚ ਹੀ ਵੇਖਣਾ ਹੋਵੇਗਾ ਦੇਖੋ ਜੀ ਇੱਥੇ ਆ ਬਾਬਾ ਅੰਬੇਡਕਰ ਜੀ ਦੇ ਪਾਰਕ ਚ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ ਬਸ ਸਟੈਂਡ ਕਮੇਟੀ ਵੱਲੋਂ ਮੈਂ ਇਨਾਂ ਸਾਰਿਆਂ ਨੂੰ ਇਹ ਕੀ ਆਸ਼ਵਾਸਨ ਦੇਣ ਆਇਆ ਕਿ ਮੈਂ ਇਨਾਂ ਦੀ ਆਵਾਜ਼ ਬਣੂਗਾ ਮੇਰਾ ਪਰਿਵਾਰ ਇਨਾਂ ਦੀ ਆਵਾਜ਼ ਬਣੂਗਾ ਤੇ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੇ ਸਾਰੇ ਵਜ਼ੀਰਾਂ ਨੂੰ ਇਹੀ ਡਿਊਟੀ ਲਈ ਹੈ ਕਿ ਲੋਕਾਂ ਦੇ ਹਿੱਤ ਚ ਕੰਮ ਕਰਨਾ ਲੋਕਾਂ ਦੇ ਫਾਇਦੇ ਚ ਕੰਮ ਕਰਨਾ ਤੇ ਅਸੀਂ ਉਹਨਾਂ ਦੇ ਹੁਕਮ ਨੂੰ ਸਿਰ ਮੱਥੇ ਰੱਖਦੇ ਹੋਏ ਅੱਜ ਆਪਣੇ ਬਠਿੰਡੇ ਸ਼ਹਿਰ ਦੇ ਲੋਕਾਂ ਦੀ ਆਵਾਜ਼ ਸੁਨਣ ਆਏ ਤੇ ਉਹਨਾਂ ਦੀਆਂ ਮੰਗਾਂ ਸੁਨਣ ਆਏ ਦੇਖੋ ਹਰ ਚੀਜ਼ ਦਾ ਇੱਕ ਆਪਣਾ ਓਪੀਨੀਅਨ ਹੁੰਦਾ ਜਦੋਂ ਕੋਈ ਵੀ ਨਵੀਂ ਚੀਜ਼ ਆਉਂਦੀ ਹੈ ਉਹਦੇ ਪ੍ਰੋਸ ਐਂਡ ਕੌਨਸ ਹੁੰਦੇ ਆ ਫਾਇਦੇ ਨੁਕਸਾਨ ਹੁੰਦੇ ਆ ਇੰਨਾ ਸਾਰੇ ਆ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਆਪਾਂ ਨੂੰ ਕੋਈ ਨਾ ਕੋਈ ਡਿਸੀਜਨ ਲੈਣਾ ਚਾਹੀਦਾ ਦੇਖੋ ਇਹ ਗੱਲ ਹਰ ਇੱਕ ਸ਼ਹਿਰ ਵਾਸੀ ਮੰਨੂਗਾ ਕਿ ਨਾ ਉਸ ਰੋਟ ਨਾ ਪਟੇਲ ਨਗਰ ਵਾਲੇ ਪਾਸੇ ਨਾ ਬੱਸ ਸਟੈਂਡ ਜਿੱਥੇ ਪੁਰਾਣਾ ਹੈਗਾ ਉੱਥੇ ਤੇ ਨਾ ਹੀ ਮਲੋਟ ਰੋਡ ਤੇ ਸਾਡੀ ਕੋਈ ਨਿੱਜੀ ਜਮੀਨ ਹੈ ਜਾਂ ਕੋਈ ਫਾਇਦਾ ਹੈ ਤੇ ਅਸੀਂ ਇਸ ਵਾਸਤੇ ਬਿਲਕੁਲ ਐਪਰੋਪਰੀਏਟ ਹੈ ਤੇ ਅਸੀਂ ਇਹੀ ਦੱਸਣਾ ਚਾਹੁੰਦੇ ਆ ਕਿ ਅਸੀਂ ਬਿਨਾਂ ਦਾ ਇੱਕ ਤਰਫਾ ਗੱਲ ਕੀਤੇ ਹੋਏ ਅਸੀਂ ਸਾਰੇ ਲੋਕਾਂ ਦੀ ਕਲੈਕਟਿਵਲੀ ਗੱਲ ਸੁਣ ਕੇ ਉਹਨਾਂ ਉਹਨਾਂ ਦਾ ਫਾਇਦਾ ਕਰ ਸਕਦੇ ਆ ਤੇ ਇਹੀ ਮੈਂ ਸਾਰੇ ਇੱਥੇ ਦਰਨਾ ਪ੍ਰਦਰਸ਼ਨ ਕਰਦੇ ਹੋਏ ਲੋਕਾਂ ਨੂੰ ਆਸ਼ਵਾਸਨ ਵੀ ਦਿਲਾਇਆ ਕਿ ਜਿਹੜਾ ਲੋਕਾਂ ਦੇ ਹਿੱਤ ਦਾ ਫਾਇਦਾ ਹੋਊਗਾ ਜਿਹੜਾ ਲੋਕਾਂ ਦੇ ਹਿੱਤ ਚ ਡਿਸੀਜਨ ਹੋਊਗਾ ਉਹੀ ਮੰਨਿਆ ਜਾਊਗਾ ਇਹੀ ਸਾਡੇ ਭਗਵਾਨਤਮਾਨ ਜੀ ਸਾਡੇ ਸੀਐਮ ਸਾਹਿਬ ਦੀ ਵੀ ਸੋਚ ਸਾਡੇ ਕਨਵੀਨਰ ਸਾਹਿਬ ਜਿਹੜੇ ਅਰਵਿੰਦ ਕੇਜਰੀਵਾਲ ਜੀ ਨੇ ਉਹਨਾਂ ਦੀ ਵੀ ਇਹੀ ਸੋਚ ਹੈ ਇਸੇ ਸੋਚ ਦੇ ਸਦਕਾ ਅਸੀਂ ਕੋਈ ਵੀ ਨਵੀਂ ਚੀਜ਼ ਦੀ ਡਵੈਲਪਮੈਂਟ ਵੱਲ ਚੱਲਦੇ ਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੇਰਾ ਸਾਥ ਦੇਣ ਆਪ ਦਾ ਆਪ ਦਾ ਪੱਖ ਰੱਖਣ ਤੇ ਜਿੰਹ ਚਿਹਰੀ ਚੀਜ਼ ਦੀ ਜਿੱਥੇ ਮੈਜੋਰਟੀ ਹੋਊਗੀ ਜਿੱਥੇ ਸਾਰਿਆਂ ਨੂੰ ਲੱਗੂਗਾ ਵੀ ਇਹ ਕੰਮ ਕਰਨ ਚ ਫਾਇਦਾ ਹੈ ਨੁਕਸਾਨ ਹੈ ਉਹੀ ਕੰਮ ਕੀਤਾ ਜਾਊਗਾ ਦੂਜੀ ਤਰ੍ਹਾਂ ਵੀ ਜੇ ਇੱਕ ਜੀ ਤੇ ਰਵੇ ਆਈ ਉਹਨਾਂ ਨੂੰ ਮੰਤਰੀ ਵੀ ਦਿੱਤਾ ਜਾਂਦੇ ਉਹਨਾਂ ਨੇ ਸਰਸਪੈਂਡ ਕਰਵਾ ਲਿਆ ਸਮਰਥਨ ਕਿਹਦਾ ਤੋਂ ਉਹਨਾਂ ਦਾ ਵੀ ਬਹੁਤ ਸੇ ਫੈਸਲਾ ਕਿਵੇਂ ਲਿਆ ਦੇਖੋ ਜੀ ਇਹ ਇੱਕ ਟੇਬਲ ਤੇ ਬੈਠ ਕੇ ਆਪਾਂ ਮੀਟਿੰਗ ਕਰਾਂਗੇ ਉਸ ਮੀਟਿੰਗ ਦੇ ਦੌਰਾਨ ਜੋ ਵੀ ਡਿਸੀਜਨ ਲਿੱਤੇ ਜਾਣਗੇ ਉਹ ਸਿਰ ਮੱਥੇ ਰੱਖੇ ਜਾਣਗੇ ਇਹ ਮੇਰਾ ਓਪੀਨੀਅਨ ਹੈਗਾ ਬਾਕੀ ਆਪਾਂ ਕੁਝ ਦਿਨਾਂ ਚ ਆਉਣ ਵਾਲੇ ਦਿਨਾਂ ਚ ਆਪਾਂ ਬੱਸ ਸਟੈਂਡ ਕਮੇਟੀ ਦਾ ਆਵਾਜ਼ ਬਣ ਕੇ ਅੱਗੇ ਜਾਵਾਂਗੇ ਤੇ ਦੇਖਦੇ ਹਾਂ ਅੱਗੇ ਕੀ ਹੁੰਦਾ ਚਲੋ ਦੋਨਾਂ ਧਿਰਾਂ ਵੱਲੋਂ ਗੱਲਬਾਤ ਕੀਤੀ ਜਾਊਗੀ ਦੋਨਾਂ ਧਿਰਾਂ ਨਾਲ ਦੇਖੋ ਜੀ ਮੈਂ ਤਾਂ ਜ਼ਰੂਰ ਇਹ ਹੀ ਸਮਝਦਾ ਕਿ ਦੋਨਾਂ ਧਿਰਾਂ ਦੀ ਗੱਲ ਸੁਣਨੀ ਚਾਹੀਦੀ ਹੈ ਹਰ ਇੱਕ ਬੰਦੇ ਦਾ ਓਪੀਨੀਅਨ ਲੈਣਾ ਚਾਹੀਦਾ ਉਸ ਤੋਂ ਬਾਅਦ ਹੀ ਕੋਈ ਡਿਸੀਜਨ ਤੇ ਫਾਈਨਲ ਅਮਲ ਹੋਣਾ ਚਾਹੀਦਾ ਸਰਕਾਰ ਪੰਜਾਬ ਵਾਲੀ ਹੈ ਕਿ ਪਹਿਲਾਂ ਇੱਕ ਸ਼ਿਫਟ ਹੈ ਜਿਹੜੀ ਤੋਂ 50 ਕਰ ਲੈ 5000 ਕਰ ਲੈ ਜਿਹੜੀ ਚੱਲੇਗੀ ਤੇ ਉਸ ਕਰਕੇ ਤੁਹਾਨੂੰ ਬਹੁਤ ਹੀ ਦਿੱਤਾ ਗਿਆ ਤੁਹਾਡਾ ਅਸੀਂ ਪਹਿਲੇ ਇਨਵੈਸਟਮੈਂਟ ਕੀਤੀ ਹੋਣਾ ਦੇਖੋ ਜੀ ਮੈਂ ਅੱਗੇ ਵੀ ਕਈ ਪਲੈਟਫਾਰਮਸ ਤੇ ਇਹ ਕਹਿਣਾ ਆ ਕਿ ਮੈਂ ਤੇ ਮੇਰਾ ਪਰਿਵਾਰ ਇੱਕ ਪਛੋਕੜ ਸਾਡਾ ਬਿਜ਼ਨਸ ਫੈਮਲੀ ਤੋਂ ਬਿਲੋਂਗ ਕਰਦੇ ਆ ਤੇ ਸਾਨੂੰ ਪਤਾ ਵਪਾਰ ਦੇ ਕਿੰਨੇ ਇੰਪੋਰਟੈਂਸ ਆ ਸ਼ਹਿਰ ਚ ਇਕਨੋਮੀ ਚ ਜਾਂ ਸਟੇਟ ਚ ਕਿਵੇਂ ਵੀ ਕਹਿ ਲੋ ਤੇ ਇਹ ਚੀਜ਼ ਸਾਡੇ ਤੋਂ ਬਿਹਤਰ ਕੋਈ ਨਹੀਂ ਸਮਝ ਸਕਦਾ ਕਿਉਂਕਿ ਮੇਰੇ ਦਾਦਾ ਜੀ ਕਿੱਥੋਂ ਉੱਠ ਕੇ ਕਿੱਥੇ ਤੱਕ ਸਾਨੂੰ ਸਾਡੇ ਪਰਿਵਾਰ ਨੂੰ ਸਟੈਂਡ ਕੀਤਾ ਮੇਰੇ ਫਾਦਰ ਸਾਹਿਬ ਨੇ ਕਿੰਨੀ ਮਿਹਨਤ ਕੀਤੀ ਹੈ ਵਪਾਰ ਦੇ ਨਾਲ ਹੀ ਕੀਤਾ ਅੱਜ ਜੋ ਵੀ ਕੁਝ ਅਸੀਂ ਹੈ ਵਪਾਰ ਕਰਕੇ ਹੈ ਅੱਜ ਕੁਝ ਵੀ ਹੈ ਆਪਣੀ ਸਟੇਟ 'ਚ ਉਹ ਵੀ ਵਪਾਰ ਕਰਕੇ ਆ ਤੇ ਮੈਂ ਕੋਈ ਵੀ ਵਪਾਰੀ ਦਾ ਪੱਖ ਰੱਖਣ 'ਚ ਹਕਲਾਉਂਗਾ ਨਹੀਂ ਭਾਈ ਸਰ ਕੀ ਕਹਿਣਾ ਚਾਹੁੰਦੇ ਆ ਜੇ ਤਾਂ ਦੇਖੋ ਮੈਨੂੰ 1-2 ਦਿਨ ਪਹਿਲਾਂ ਹੀ ਬਸਟ ਸੈਨ ਸੰਗਠਨ ਕਮੇਟੀ ਨੇ ਮੈਮੋਰੰਡਮ ਦਿੱਤਾ ਸੀ ਉਹ ਮੈਂ ਮੈਮੋਰੰਡਮ ਤੇ ਵਿਚਾਰ ਕੀਤਾ ਦੇਖੋ ਸਰਕਾਰ ਨੇ ਚੀਫ ਮਿਨਿਸਟਰ ਸਾਹਿਬ ਨੇ ਪਹਿਲੇ ਦਿਨ ਹੀ ਇਹ ਕਿਹਾ ਸੀ ਵੀ ਅਸੀਂ ਲੋਕਾਂ ਦੀ ਰਾਇ ਨਾਲ ਲੈ ਕੇ ਜਾਵਾਂਗੇ ਇੱਥੇ ਹੁਣ ਬਠਿੰਡੇ ਇਹੀ ਬਸਣ ਰਹਿਣਾ ਚਾਹੁੰਦੇ ਜਾਂ ਪਟੇਲ ਨਗਰ ਲੈ ਕੇ ਜਾਣਾ ਚਾਹੁੰਦੇ ਜਾਂ ਬਲੋਡ ਰੂਟ ਤੇ ਲੈ ਕੇ ਜਾਣਾ ਇਹਦੇ ਅਲੱਗ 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 ਜਥੇ ਬੰਦੇ ਦੇ ਵਿਚਾਰ ਨੇ ਮੈਂ ਇਸ ਕਰਕੇ ਅੱਜ ਇੱਥੇ ਦੇਖਿਆ ਵੀ ਕਾਫੀ ਦਿਨਾਂ ਤੋਂ ਇਹ ਸੰਘਰਸ਼ ਕਮੇਟੀ ਸੰਘਰਸ਼ ਕਰ ਰਹੀ ਹੈ ਤੇ ਇੱਥੇ ਤਰਨੇ ਦੇ ਬੈਠੀ ਹੈ ਮੈਂ ਇਹਨਾਂ ਨੂੰ ਇਸਰੀ ਜੀ ਦਾ ਸ਼ਵਾਸਨ ਦੋ ਆਇਆ ਵੀ ਅਸੀਂ ਬਟਿੰਡਾ ਵਾਸੀ ਆ ਮੇਰਾ ਬੇਟਾ ਵੀ ਮੇਰ ਹੈ ਮੈਂ ਵੀ ਸਰਕਾਰ ਦਾ 파ਟ ਆ ਔਰ ਅਸੀਂ ਹਮੇਸ਼ਾ ਹੀ ਬਟਿੰਡਾ ਦੇ ਵਿਕਾਸ ਲਈ ਤੁਸੀਂ ਦੇਖਿਆ ਹੀ ਹੈ ਤੁਸੀਂ ਸਾਰੇ ਗਵਾਹ ਹੋ ਪਿਛਲੇ ਕਈ ਸਾਲਾਂ ਤੋਂ ਕੁਝ ਨਾ ਕੁਝ ਕੰਮ ਕਰ ਰਹੇ ਹਾਂ ਔਰ ਜੇ ਤੁਸੀਂ ਦੇਖੋ ਪੰਜ ਫਲੀ ਤੋਂ ਜਦੋਂ ਦਾ ਆਪਾਂ ਮੇਰਿਸ਼ਿਪ ਦਿੱਤੀ ਹੈ ਸਾਡੇ ਪਰਿਵਾਰ ਚ ਬੇਟੇ ਨੇ ਦਿੱਤੀ ਹੈ ਬਠਿੰਡੇ ਦੇ ਵਿਕਾਸ ਦੇ ਵਿੱਚ ਇੱਕੋ ਦਮ ਜੂਮਾ ਹੈ ਬੇਟੇ ਨੇ ਚੰਗੀ ਚੰਗੀ ਥਾਂ ਤੇ ਜਾਂ ਕਿ ਖੁਦ ਵਿਜ਼ਿਟ ਕੀਤਾ ਚੰਗੀ ਕੰਮ ਕੀਤੇ ਮੈਂ ਨਹੀਂ ਚਾਹੁੰਦਾ ਮੇਰੇ ਬਠਿੰਡੇ ਦੇ ਵਿੱਚ ਕੋਈ ਬੰਦਾ ਇਸ ਤਰ੍ਹਾਂ ਦਾ ਸੰਘਰਸ਼ ਕਰੇ ਇਸ ਤਰ੍ਹਾਂ ਇੰਨੀ ਗਰਮੀ ਦੇ ਵਿੱਚ ਘੁਮਾਵਾ ਪੈਣਾ ਬਜ਼ੁਰਗ ਆਕੇਸਟਰ ਬੈਠੇ ਮੈਂ ਇਹਨਾਂ ਨੂੰ ਇਹ assurance ਦੋਣ ਆਇਆ ਵੀ ਜੋ ਤੁਹਾਡੇ ਵਿਚਾਰ ਨੇ ਉਹ ਕੱਲੇ ਇੱਥੋਂ ਤੱਕ ਨਹੀਂ ਕਿਉਂਕਿ ਇਹਨਾਂ ਨੇ ਜਿਵੇਂ ਗਿਲਾ ਚਤਾਇਆ ਵੀ ਅਸੀਂ ਜੀ ਜੀ ਸਾਉਥੋਂ ਮਿਲੇ ਸਾਡੀ ਸੁਣਵਾਈ ਨਹੀਂ ਹੋਈ ਹੋ ਸਕਦਾ ਵੀ ਜਾਂ ਤਾਂ ਉਹਨਾਂ ਦੀ ਸਮਝ ਨਾ ਆਈ ਜਾਂ ਇਹਨਾਂ ਨੇ ਦੱਸਿਆ ਇਹ ਲੋਕਲ ਬੋਡੀ ਦੇ ਮਿਨਿਸਟਰ ਨੇ ਸਾਡੇ ਉਹਨਾਂ ਕੋਲੇ ਇਹਨਾਂ ਦੇ ਵਿਚਾਰ ਰਖਾਵਾਂਗੇ ਬਾਕੀਆਂ ਦੇ ਵਿਚਾਰ ਵੀ ਉਹ ਰੱਖ ਰੇ ਨੇ ਫਿਰ ਵੀ ਗੱਲ ਜੇ ਨਾ ਮੁਕਦੀ ਹੋਈ ਤਾਂ ਅਸੀਂ ਚੀਫ ਮਿਨਿਸਟਰ ਸਾਹਿਬ ਤੋਂ ਟਾਈਮ ਲਵਾਂਗੇ ਜਾਂ ਉਹਨਾਂ ਦੇ ਜਿਹੜੇ ਚੀਫ ਮਿਨਿਸਟਰ ਆਫਿਸ ਨੇ ਉੱਥੋਂ ਟਾਈਮ ਲੈ ਕੇ ਉਹਨਾਂ ਕੋਲ ਵਿਚਾਰ ਰੱਖਾਂਗੇ ਤੇ ਜੋ ਫਿਰ ਚੀਫ ਮਿਨਿਸਟਰ ਸਾਹਿਬ ਦਾ ਫੇਰ ਫੈਸਲਾ ਹੋਊਗਾ ਉਹ ਤਾਂ ਆਪਾਂ ਸਾਰਿਆਂ ਨੂੰ ਮੰਨਿਆ ਹੋਊਗਾ ਮੈਂ ਕਿਹਾ ਸਭ ਤੋਂ ਟੜੇ ਕਿਨੇ ਇੱਕ ਤੁਹਾਡੇ ਕੋਲ ਅੱਜ ਮੰਗ ਪੱਤਰ ਵੀ ਤਾਂ ਉਹ ਕਦੇ ਬਸ ਸਟੈਂਡ ਤੋਂ ਤੇ ਜਾਣਾ ਚਾਹੀਦਾ ਕਿ ਉਹਨਾਂ ਨਾਲ ਵੀ ਗੱਲਬਾਤ ਹੋਊਗੀ ਦੇਖੋ ਜੀ ਮਾਪਿਓ ਵੀ ਬੱਚੇ ਨਾਲ ਲੱਗੇ ਵੀ ਲੜਪੰਦੇ ਨੇ ਉਹਦੇ ਮਤਲਬ ਨਹੀਂ ਵੀ ਦੋ ਧੜੇ ਅਲੱਗ-ਅਲੱਗ ਹੀ ਚੱਲਣਗੇ ਜਦੋਂ ਵਿਚਾਰ ਹੋਊਗਾ ਤਾਂ ਵਿਚਾਰ ਉਹਨਾਂ ਨਾਲ ਵੀ ਹੋ ਜਾਊਗਾ ਤੇ ਜਦੋਂ ਵਿਚਾਰ ਹੁੰਦਾ ਤਾਂ ਸਭ ਦੀ ਸੁਣਵਾਈ ਹੁੰਦੀ ਹੈ ਜਦੋਂ ਸਭ ਦੀ ਸੁਣਵਾਈ ਹੁੰਦੀ ਹੈ ਤਾਂ ਮਾਪਿਓ ਜਿਹੜੀ ਸਰਕਾਰ ਹੁੰਦੀ ਉਹ ਮਾਪਿਓ ਹੀ ਹੁੰਦੀ ਹੈ ਹਮੇਸ਼ਾ ਤੋਂ ਮਾਪਿਓ ਨੇ ਦੇਖਣਾ ਵੀ ਜੋ ਠੀਕ ਲੱਗੂਆ ਜੋ ਪਟੰਡਾ ਅਸਰ ਠੀਕ ਲੱਗੂਗਾ ਉਹਨਾਂ ਨੇ ਉਸ ਦਾ ਫੈਸਲਾ ਲੈਣਾ ਇਹ ਫੈਸਲਾ ਕੋਈ ਇੱਕ ਦਿਨ ਚ ਨਹੀਂ ਹੋਣਾ ਲਾ ਇਥੇ ਸਮਾਂ ਲੱਗਣਾ ਸਾਰੇ ਦਿਨ ਵਿਚਾਰ ਸੋਨੇ ਜਾਣਗੇ ਇਸ ਕਰਕੇ ਮੈਂ ਇਥੇ ਆਇਆ ਸੀ ਵੀ ਕਿਉਂ ਨਾ ਵੀ ਇਹਨਾਂ ਦਾ ਧਰਨਾ ਚੁੱਕਿਆ ਜਾਵੇ ਇਹਨਾਂ ਨੂੰ ਵਿਸ਼ਵਾਸਨ ਦੇਣਾ ਇਸ ਵੀ ਆਪਾਂ ਤੁਹਾਡੇ ਵਿਚਾਰ ਵੀ ਉੱਪਰ ਤੱਕ ਰੱਖੇ ਜਾਣਗੇ ਇਸੇ ਕਰਕੇ ਮੈਂ ਚਾਹਨਾ ਪਰ ਯਾਨ ਮਕਰੀ ਵੀ ਕਿ ਪਸੇ ਦੀ ਆਪਣਾ ਗਿਲਸਾ ਬੋਲੇ ਤੇ ਸਰ ਦੇਖੋ ਜਦੋਂ ਮੈਂ ਪਹਿਲੇ ਕਿਹਾ ਵੀ ਦੋ ਪਰਾ ਵੀ ਲੜ ਪੈਂਦੇ ਤੇ ਫਿਰ ਇਲਜ਼ਾਮ ਬਾਜੀ ਮਾੜੀ ਮੋਟੀ ਹੋ ਜਾਂਦੀਆਂ ਉਹਨਾਂ ਤੇ ਤੁਸੀਂ ਤਰਕ ਨਾ ਦਿਓ ਆਪਾਂ ਜੋਰੇ ਦਈਏ ਵੀ ਇਸ ਮਸਲੇ ਦਾ ਐਮੀਕੇਬਲੀ ਹੱਲ ਗਵਰਨਮੈਂਟ ਤੋਂ ਕਿਵੇਂ ਕਰਾਇਆ ਜਾ ਸਕਦਾ ਜਦੋਂ ਦੋ ਤੀੜਾ ਲੜ ਰਹੇ ਹੁੰਦੀ ਹੈ ਪੰਜਾਬ ਥੋੜਾ ਬਹੁਤ ਲੱਗਦਾ ਹੀ ਰਹਿੰਦਾ ਪਰ ਸਾਰੇ ਬਸ਼ਿੰਡਾ ਵਾਸੀ ਸਤਿਕਾਰਯੋਗ ਨੇ ਪਰ ਆਪਾਂ ਸਭ ਦੇ ਵਿਚਾਰ ਲੈ ਕੇ ਉੱਪਰ ਜਾਵਾਂਗੇ ਔਰ ਮੈਨੂੰ ਜੀ ਨੇ ਪਹਿਲਾਂ ਹੀ ਦੱਸਿਆ ਵੀ ਮੇਰਾ ਸਾਰਾ ਬਚਪਨ ਹੀ ਇੱਥੇ ਬਸਟਰ ਦੇ ਆਸ-ਪਾਸੇ ਰਿਹਾ ਮੇਰਾ ਘਰ ਇੱਥੇ ਰਿਹਾ ਮੈਂ ਤਾਂ ਮਤਲਬ ਸਕੂਲਿੰਗ ਤੇ ਮੇਰਾ ਬਚਪਨ ਇੱਥੇ ਰਿਹਾ ਮੈਨੂੰ ਪਤਾ ਚੰਗਾ ਮਾੜਾ ਸਾਰਾ ਕੀ ਹੈ ਬੇਫਿਕਰ ਹੋ ਜੋ ਬਠਿੰਡੇ ਵਾਸਤੇ ਜੋ ਬਠਿੰਡੇ ਦੇ ਵਾਸੀਆਂ ਹਾਸਤੇ ਚੰਗਾ ਹੋਊਗਾ ਉਹ ਕਰਨ ਦਾ ਮੈਂ ਸ਼ਰਸ਼ਾਹਨ ਦਿੰਦਾ ਉਹ ਬਿਲਕੁਲ ਹੋ ਕੀ ਨਾਮ ਹੈ ਤੇ ਕੀ ਕਹਿਣਾ ਮੇਰਾ ਨਾਮ ਸੰਦੀਪ ਕੁਮਾਰ ਆ ਜੀ ਮੈਂ ਵਾਰਡ ਨੰਬਰ 26 ਤੋਂ ਐਮ ਸੀ ਹਾਂ ਇਹ ਜਿਹੜਾ ਬੱਸ ਸਟੈਂਡ ਹੈ ਜੀ ਇਹ ਮੇਰੇ ਵਾਰਡ ਚ ਪੈਂਦਾ ਹੈ ਅਸੀਂ ਅੱਜ ਸਾਡੇ ਧਰਨੇ ਦੇ ਵਿੱਚ ਜਿਹੜਾ ਲਗਾਤਾਰ 10-15 ਦਿਨਾਂ ਤੋਂ ਧਰਨਾ ਚੱਲ ਰਿਹਾ ਹੈ ਉਹਦੇ ਵਿੱਚ ਮੇਰ ਸਾਹਿਬ ਪਦਮਜੀਤ ਮਹਿਤਾ ਜੀ ਨਾਲ ਉਹਨਾਂ ਦੇ ਫਾਦਰ ਸਾਹਿਬ ਅਮਰਜੀਤ ਮਹਿਤਾ ਜੀ ਸਾਡੇ ਇੱਥੇ ਧਰਨੇ ਚ ਆਏ ਸੀਗੇ ਸਾਨੂੰ ਉਹ ਕਹਿਣ ਆਏ ਸੀਗੇ ਵੀ ਤੁਸੀਂ ਇਹ ਧਰਨੇ ਦੇ ਵਿੱਚੋਂ ਧਰਨਾ ਤੁਸੀਂ ਇਹ ਚੱਕ ਦਿਓ ਮੈਂ ਤੁਹਾਡੀ ਗੱਲ ਉੱਤੇ ਹਾਈ ਕਮਾਂਡ ਤੱਕ ਲੈ ਕੇ ਜਾਊਂਗਾ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਇਹ ਧਰਨਾ ਨਹੀਂ ਚੱਕਦੇ ਤੁਸੀਂ ਜਿੰਨਾ ਚਿਰ ਸਾਨੂੰ ਲਿਖਤੀ ਰੂਪ ਦੇ ਵਿੱਚ ਜਾਂ ਸੀਐਮ ਸਾਹਿਬ ਆਪਦੇ ਬਿਆਨ ਨਾਲ ਸਾਨੂੰ ਇਹ ਨਹੀਂ ਕਹਿੰਦੇ ਵੀ ਬਸਣ ਇੱਥੇ ਰਹੂਗਾ ਅਸੀਂ ਉਹਨਾਂ ਜਿਹੜੇ ਧਰਨਾ ਨਹੀਂ ਚਾਹਦੇ ਅਸੀਂ ਅਸੀਂ ਇਹ ਇਹ ਦੱਸਣਾ ਚਾਹੁੰਨੇ ਆਂ ਵੀ ਇੱਕ ਪਾਸੇ 90% ਆਬਾਦੀ ਇਸ ਬਸਣ ਦੇ ਨਾਲ ਜੁੜੀ ਹੋਈ ਹੈ ਇੱਕ ਪਾਸੇ 5 ਤੋਂ 10% ਆਬਾਦੀ ਦੇ ਲੋਕ ਨੇ ਜਿਹੜੇ ਉਧਰ ਜੁੜੇ ਹੋਏ ਨੇ ਕੀ ਤੁਸੀਂ 90% ਆਬਾਦੀ ਨੂੰ ਉਜਾੜਨਾ ਚਾਹੁੰਦੇ ਹੋ ਇਹ ਕਹਿੰਦੇ ਵੀ ਮੈਂ ਛੁੱਡੀ ਆਵਾਜ਼ ਸੀਐਮ ਸਾਹਿਬ ਕੋਲ ਵੀ ਲੈ ਕੇ ਜਾਊਂਗਾ ਸੋਮਵਾਰ ਨੂੰ ਜਾਂ ਮੰਗਲਵਾਰ ਨੂੰ ਮੈਂ ਡੀਸੀ ਸਾਹਿਬ ਨਾਲ ਇਸ ਟੌਪਿਕ ਤੇ ਗੱਲ ਕਰੂੰਗਾ ਤੇ ਮੈਂ ਮੰਤਰੀ ਸਾਹਿਬ ਨਾਲ ਵੀ ਗੱਲ ਕਰੂੰਗਾ ਵੀ ਬੱਸ ਸਟੈਂਡ ਦੇ ਸਬੰਧ ਦੇ ਵਿੱਚ ਵੀ ਫਾਈਲ ਨੂੰ ਮੈਂ ਇੱਥੇ ਰੋਕਣ ਦੀ ਕੋਸ਼ਿਸ਼ ਕਰੂੰਗਾ। ਇਹ ਰੋਕਣ ਦੇ ਨਿਯਮਾਂ ਨੇ ਕਿਹਾ ਦੋਨੋਂ ਧਰਾਂ ਨਾਲ ਬੈਠ ਕੇ ਗੱਲਬਾਤ ਪਹੁੰਚਾਉਣਾ ਨੇ ਦੂਜੀ ਧਰ ਨਾਲ ਜੀ ਕਿਹਾ ਬੈਠ ਕੇ ਗੱਲ। ਬਿਲਕੁਲ ਛੋਟੀ ਗੱਲ ਜਾਇਜ਼ ਹੈ ਪਰ ਸਾਨੂੰ ਇਹਨਾਂ ਨੇ ਕਿਹਾ ਵੀ ਮੈਂ ਕੋਸ਼ਿਸ਼ ਕਰਕੇ ਵੀ ਜਦੋਂ 90% ਆਬਾਦੀ ਇਹ ਇੱਧਰ ਹੈ ਇਸ ਪੱਖ ਦੇ ਵਿੱਚ ਹੈ ਕਿਸਾਨ ਜਥੇਬੰਦੀਆਂ ਇਸ ਪੱਖ ਚ ਆਏ ਨੇੜੇ-ਤੇੜੇ ਦੇ ਪਿੰਡ ਸਾਰੇ ਇਸ ਪੱਖ ਦੇ ਵਿੱਚ ਐ ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਮੈਂ ਤੁਹਾਡੇ ਹੱਕ ਦੇ ਵਿੱਚ ਫੈਸਲਾ ਕਰਾਵਾਂ ਅਸੀਂ ਅਸੀਂ ਮੇਅਰ ਸਾਹਿਬ ਦਾ ਇੱਥੇ ਆਉਣ ਤੇ ਅਸੀਂ ਧੰਨਵਾਦ ਕਰਦੇ ਆਂ ਪਰ ਅਸੀਂ ਧਰਨਾ ਨਹੀਂ ਚੱਕਾਂਗੇ ਅਸੀਂ ਉਹਨਾਂ ਨੂੰ ਕਿਹਾ ਵੀ ਧਰਨਾ ਨਹੀਂ ਚੱਕਾਂਗੇ ਜਿਨ੍ਹਾਂ ਜਿਹੜੇ ਪ੍ਰੋਪਰ ਸਾਨੂੰ ਲਿਖਤੀ ਰੂਪ ਚ ਨਹੀਂ ਆਉਂਦਾ ਇੱਕ ਵਿਰੋਧ ਕੀਤਾ ਗਿਆ ਮੈਤਾ ਸਾਹਿਬ ਦੇ ਆਉਣ ਤੇ ਤੁਹਾਡੇ ਕੁਝ ਬੰਦੇ ਆ ਵੱਲੋਂ ਲੱਗਦਾ ਵੀ ਇਸ ਤਰ੍ਹਾਂ ਜੇ ਆਪਾਂ ਉਹੀਦ ਕਰਦੇ ਆ ਵੀ ਜਿਹੜਾ ਸੀਐਮ ਨਾਲ ਗੱਲਬਾਤ ਕਰ ਸਕਦਾ ਜਾਂ ਜਿਹੜੀ ਸੀਐਮ ਨਾਲ ਗੱਲ ਕਰ ਸਕਦਾ ਉਹਦਾ ਇਸ ਤਰ੍ਹਾਂ ਵਿਰੋਧ ਨਹੀਂ ਕਰਨਾ ਚਾਹੀਦਾ ਨਹੀਂ ਮੈਂ ਤੁਹਾਡੇ ਚੈਨਲ ਲਈ ਮੈਂ ਦੱਸਣਾ ਚਾਹੁੰਦਾ ਅਸੀਂ ਕਿਸੇ ਬੰਦੇ ਨੇ ਸਾਡਾ ਵਿਰੋਧ ਨਹੀਂ ਕੀਤਾ ਅਸੀਂ ਸਾਈਡ ਤੇ ਜਾ ਕੇ ਅਸੀਂ ਉਹਨਾਂ ਦੇ ਉਹਨਾਂ ਕੋਲੇ ਅਸੀਂ ਇੱਕ ਪੱਕ ਰੱਖਿਆ ਮਾਈਕ ਆਵਾਜ਼ ਵੀਡੀਓ ਮਾਈਕ ਵਾਰ-ਵਾਰ ਫੜਦੇ ਸੀ ਉਹਨਾਂ ਨੇ ਨਹੀਂ ਉਹ ਮਾਈਕ ਫੜਨ ਦਾ ਮਤਲਬ ਸੀ ਅਸੀਂ ਆਪ ਦਾ ਪੱਖ ਦੱਸ ਰਹੇ ਸੀ ਵੀ ਮੇਅਰ ਸਾਹਿਬ ਮੈਤਾ ਸਾਹਿਬ ਤੁਸੀਂ ਸਾਡੀ ਆਵਾਜ਼ ਬਣੋ ਜਿਹੜਾ ਮੇਅਰ ਹੁੰਦਾ ਉਹ ਬਠਿੰਡੇ ਸਿਟੀ ਦੀ ਫਰਸਟ ਮੈਨ ਹੁੰਦਾ ਵੀ ਜਦੋਂ 90% ਆਬਾਦੀ ਵੀ ਇੱਥੇ ਇਹ ਰੋਲਾ ਪਾਈ ਜਾਂਦੀ ਹੈ ਵੀ ਤੁਸੀਂ ਸਾਡੀ ਆਵਾਜ਼ ਬਣੋ ਅਸੀਂ ਮਾਈਕ ਤਾਂ ਫੜ ਰਹੇ ਸੀਗੇ ਅਸੀਂ ਉਹਨਾਂ ਦਾ ਕੋਈ ਵਿਰੋਧ ਨਹੀਂ ਕਰ ਰਹੇ ਸੀ ਅਸੀਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਕੋਈ ਸਰਕਾਰ ਦਾ ਨੁਮਾਇੰਦਾ ਤਾਂ ਸਾਡੀ ਗੱਲ ਸੁਣਨ ਵਾਸਤੇ ਆਇਆ ਕਿਉਂਕਿ ਉਧਰਲੇ ਪਾਸੇ ਸਾਡੇ ਐਮਐਲਏ ਸਾਹਿਬ ਜਗਰੂਪ ਗਿੱਲ ਜੀ ਉਹਨਾਂ ਨੇ ਆਪਦੇ ਕੁਝ ਬੰਦੇ ਸਾਥੀ ਭੇਜ ਕੇ ਜੀ ਅੱਜ ਉੱਥੇ ਸਾਡੇ ਵਿਰੁੱਧ ਸੰਘਰਸ਼ ਵਿਢਣ ਦੀ ਕੋਸ਼ਿਸ਼ ਕੀਤੀ ਵੀ ਯਾਰ ਡਰਾਮਾ ਕੀਤਾ ਇਵਨ ਕਿ ਏਡੀਸੀ ਮੈਡਮ ਜਿਹੜਾ ਕਿ ਮੈਮੋਰੰਡਮ ਲੈਣ ਵਾਸਤੇ ਉਹਨਾਂ ਕੋਲ ਥੱਲੇ ਏਡੀਸੀ ਮੈਡਮ ਆਈ ਉੱਥੋਂ ਸ਼ੋਅ ਹੁੰਦਾ ਵੀ ਸਰਕਾਰ ਦਾ ਸਰਕਾਰ ਦਾ ਡੀਸੀ ਸਾਹਿਬ ਏਡੀਸੀ ਦਾ ਕਿੰਨਾ ਪ੍ਰਭਾਵ ਹੈ ਕਿੰਨਾ ਉਹਨਾਂ ਦਾ ਜੋਰ ਚੱਲ ਰਿਹਾ ਸਾਡੇ ਧਰਨੇ ਦੇ ਅੱਜ ਤੱਕ ਡੀਸੀ ਜਾਂ ਏਡੀਸੀ ਮੈਡਮ ਇੱਕ ਵਾਰ ਵੀ ਨਹੀਂ ਆਏ ਵੀ ਤੁਹਾਡੀ ਕੀ ਸਮੱਸਿਆ ਪਰ ਤੁਹਾਡੇ ਵੱਲੋਂ ਮਾਈਕ ਤੇ ਇੱਕ ਪਾਸੇ ਇਹ ਮੋਲਿਆ ਜਾ ਰਿਹਾ ਵੀ ਮਹਿਤਾ ਸਾਹਿਬ ਕੋਲੇ ਇੰਨੀ ਪਾਵਰ ਆ ਰਹੀ ਜਿਦੋਂ ਵੀ ਜੱਲੇ ਸਟੇਟ ਫੋ ਆਪਨੇ ਜਿਹੜੇ ਮਸੀਦੀ ਟਿਕਟ ਕਟਵਾਤੀ ਪਰ ਦੂਸਰੇ ਪਾਸੇ ਤੁਸੀਂ ਇਹ ਕਹਿ ਰਹੇ ਹੋ ਵੀ ਏਡੀਸੀ ਸਾਹਿਬ ਗਿੱਲ ਸਾਹਿਬ ਦੇ ਕਹਿਣ ਤੇ ਮੰਗ ਪੱਤਰ ਲੈਣਾ ਅਸੀਂ ਜਿਆਦਾ ਕੀ ਦੀ ਆ ਬਦਾਉ ਮਾਈਕ ਤੋਂ ਅਸੀਂ ਜਦੋਂ ਮਹਿਤਾ ਸਾਹਿਬ ਨੂੰ ਪੁੱਛਿਆ ਮਹਿਤਾ ਸਾਹਿਬ ਕਹਿੰਦੇ ਮੈਨੂੰ ਪਤਾ ਨਹੀਂ ਸੀ ਵੀ ਏਡੀਸੀ ਮੈਡਮ ਥੱਲੇ ਉਹਨਾਂ ਦਾ ਲੈਣ ਆਈਏ ਕਹਿੰਦੇ ਮੈਨੂੰ ਨਹੀਂ ਪਤਾ ਸੀਗਾ ਮੈਂ ਤਾਂ ਕਹਿੰਦੇ ਰੂਟੀਨ ਚ ਮੇਰੇ ਸਾਥੀਆਂ ਨੇ ਕਿਹਾ ਸਾਡੇ ਐਮਸੀ ਭਰਾਮ ਨੇ ਕਿਹਾ ਵੀ ਸਾਨੂੰ ਧਰਨੇ 'ਚ ਸ਼ਾਮਲ ਹੋਣਾ ਚਾਹੀਦਾ ਕਹਿੰਦੇ ਮੈਂ ਤੁਹਾਡੀ ਗੱਲ ਸੁਣਨ ਵਾਸਤੇ ਤੁਹਾਨੂੰ ਸੁਵਾਸ਼ਨ ਦਿਵਾਉਣ ਵਾਸਤੇ ਆਇਆ ਵੀ ਮੈਂ ਤੁਹਾਡਾ ਮੁੱਦਾ डीसी ਕੋਲ ਵੀ ਲੈ ਕੇ ਜਾਊਂਗਾ ਮੈਂ ਛੋਡਾ ਮੁੱਦਾ ਆਪਣਾ ਸੀਐਮ ਸਾਹਿਬ ਕੋਲ ਵੀ ਲੈ ਕੇ ਜਾਊਂਗਾ ਛੋਡਾ ਛੁੱਡੀ ਮੈਂ ਗੱਲ ਮੰਤਰੀ ਸਾਹਿਬ ਕੋਲ ਵੀ ਲੈ ਕੇ ਜਾਊਂਗਾ ਦੋਨੋਂ ਚ ਪਾਵਰ ਕੀਤੀ ਵੱਧ ਸਮਝ ਸਾਨੂੰ ਤਾਂ ਅੱਜ ਇਹੀ ਲੱਗਦਾ ਵੀ ਜਿਹੜਾ ਜਿਹੜਾ ਮੇਅਰ ਹੁੰਦਾ ਜੀ ਉਹ ਸਿਟੀ ਦੀ ਮਾਂ ਹੁੰਦਾ ਉਹ ਸਭ ਤੋਂ ਵੱਡੀ ਪਾਵਰ ਮੇਅਰ ਦੀ ਹੁੰਦੀ ਹੈ ਜੇ ਮੇਅਰ ਸਾਹਿਬ ਚਾਹਣ ਤਾਂ ਬੱਸ ਸਾਡ ਇੱਥੇ ਰੁਕ ਸਕਦਾ